ਜਦੋਂ ਵੀ ਤੁਸੀਂ ਕਰਤਾਰਪੁਰ ਕੋਰੀਡੋਰ ਤੇ ਆਓ ਤਾਂ ਇੱਕ ਗੱਲ ਜ਼ਰੂਰ ਯਾਦ ਰੱਖਣੀ ਕਿ ਜਿੰਨੀਆਂ ਵੀ ਬਾਰਡਰ ਨੇ, ਉਹਨਾਂ ਬਾਰਡਰਾਂ ਤੋਂ ਸਿਰਫ ਪੰਜਾਬ ਦੇ ਬਾਰਡਰਾਂ ਦੇ ਉੱਪਰ ਹੀ ਬਹੁਤ ਵੱਡੇ ਪੱਧਰ ਤੇ, ਜਿਵੇਂ ਅਟਾਰੀ ਬਾਰਡਰ ਦੇ ਉੱਪਰ ਕੰਟਰਾਵਰਸੀ ਵਿਖਾਈ ਜਾਂਦੀ ਆ ਪਰੇਡ ਦੇ ਸਮੇਂ, ਝੰਡਾ ਉਤਾਰਨ ਅਤੇ ਚਾੜ੍ਹਨ ਦੇ ਸਮੇਂ, ਉਹ ਐਵੇਂ ਦਾ ਮਾਹੌਲ ਸਿਰਜਿਆ ਜਾਂਦਾ ਜਿਵੇਂ ਬਹੁਤ ਵੱਡੀ ਦੁਸ਼ਮਣੀ ਹੋਵੇ। ਤੁਸੀਂ ਕਿਸੇ ਵੀ ਇੰਡੀਆ ਦੇ, ਪਾਕਿਸਤਾਨ ਦੇ ਜਿਹੜੇ ਵੀ ਬਾਕੀ ਬਾਰਡਰ ਹੋਣਗੇ, ਤੁਹਾਨੂੰ ਕਦੀ ਵੀ ਉੱਥੇ ਇੰਨੀ ਜ਼ਿਆਦਾ ਕੰਟਰਾਵਰਸੀ ਵੇਖਣ ਨੂੰ ਨਹੀਂ ਮਿਲੇਗੀ ਜਿੰਨੀ ਅਟਾਰੀ ਬਾਰਡਰ ਤੇ ਵੇਖਣ ਨੂੰ ਮਿਲਦੀ ਆ। ਸਾਨੂੰ ਇਹਦੇ ਪਿਛਲੀ ਦੀ ਸੋਚ ਦਾ ਧਿਆਨ ਰੱਖਣਾ ਚਾਹੀਦਾ, ਆਖਰਕਾਰ ਕਿਉਂ ਇੰਨਾ ਜ਼ਿਆਦਾ ਵਿਤਕਰਾ ਜਾਂ ਇੰਨੀ ਨਫ਼ਰਤ ਭਰੀ ਜਾਂਦੀ ਆ। ਇਹ ਨਫ਼ਰਤ ਜਿਹੜੀ ਆ ਫਿਰ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਵਿੱਚ ਭਰੀ ਜਾਂਦੀ ਆ ਦਿਮਾਗੀ ਤੌਰ ਤੇ, ਚਾਹੇ ਉਹ ਸਿੱਖ ਮਾਈਂਡਡ ਹੋਣ, ਚਾਹੇ ਹੋ ਸਕਦਾ ਸਾਡੇ ਪਾਕਿਸਤਾਨ ਦੇ ਭੈਣ ਭਰਾ ਹੋਣ। ਮੈਂ ਸਮਝਦਾ ਕਿ ਇਹਨਾਂ ਦੋਨਾਂ ਦੇਸ਼ਾਂ ਨੂੰ, ਸਰਕਾਰਾਂ ਨੂੰ ਚਾਹੀਦਾ ਕਿ ਜਦੋਂ ਵੀ ਅਟਾਰੀ ਬਾਰਡਰ ਤੇ ਕੋਈ ਹੁੰਦਾ ਆ, ਉਹ ਬੜਾ ਸ਼ਾਂਤਮਈ ਤਰੀਕੇ ਨਾਲ ਹੋਵੇ, ਇਹਨੂੰ ਇੱਕ ਟਸਨਬਾਜ਼ੀ ਅਤੇ ਮੁਕਾਬਲੇ ਦੀ ਭਾਵਨਾ ਨਾਲ ਕੀਤਾ ਜਾਵੇ। ਅੱਜ ਅਸੀਂ ਕਰਤਾਰਪੁਰ ਬਾਬੇ ਨਾਨਕ ਦੀ ਧਰਤੀ ਤੇ ਆ ਕੇ ਅਰਦਾਸ ਕਰਨ ਆਏ ਹਾਂ ਕਿ ਬਾਬਾ ਨਾਨਕਾ ਇਹਨਾਂ ਦੋਨਾਂ ਦੇਸ਼ਾਂ ਨੂੰ ਸੁਮੱਤ ਬਖਸ਼ੀਂ, ਇਹ ਜਿਹੜੀ ਈਰਖਾ ਨਫ਼ਰਤ ਪੈਦਾ ਕਰ ਰਹੇ ਨੇ, ਇਹ ਬਹੁਤ ਹੀ ਘਾਤਕ ਆ, ਖਾਸ ਕਰਕੇ ਅਟਾਰੀ ਬਾਰਡਰ ਦੇ ਉੱਪਰ। ਤੇ ਉੱਥੋਂ ਐਵੇਂ ਹੁੰਦਾ ਜਿਵੇਂ ਇੱਕ ਦੂਜੇ ਦੇਸ਼ ਦੇ ਉੱਪਰ ਆਪਾਂ ਹਮਲਾ ਕਰਨ ਆਏ ਹੋਈਏ, ਇੱਕ ਦੂਜੇ ਦੇਸ਼ ਦੇ ਦੁਸ਼ਮਣ ਬੜੇ ਵੱਡੇ ਹੋਈਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ।